ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਸਾਰੇ ਮੇਰੀ YouTube family ਨੂੰ ਸਤਿ ਸ਼੍ਰੀ ਅਕਾਲ ਜੀ। ਪਲੀਜ਼ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ thank you, ਧੰਨਵਾਦ, ਜਿਹੜੇ ਆਪਣਾ ਚੈਨਲ ਨੂੰ ਇੰਨੀ ਜ਼ਿਆਦਾ ਸਪੋਰਟ ਦੇ ਰਹੇ ਨੇ। ਠੀਕ ਹੈ ਜੀ। ਤੇ ਅੱਜ ਟਾਈਮ ਹੈਗਾ ਜੀ ਮਾਰਨਿੰਗ ਦਾ, ਉਰੇ 8:30 ਹੋਏ ਨੇਗੇ। ਤੇ ਕੱਪੜੇ ਜਿਹੜੇ ਮੋਟੇ ਸੀਗੇ ਨਾ ਸਰਦੀਆਂ ਵਾਲੇ, ਉਹ ਮੈਂ ਚਲੋ ਕੱਲ੍ਹ ਸੀਗੀ ਫ੍ਰੀ, ਆਪਾਂ ਸਾਰੇ ਹੈ ਨਾ ਵਾਸ਼ ਕਰਤੇ ਸੀਗੇ। ਮੈਨੂੰ ਇਹ ਵਹਿਮ ਜਿਹਾ ਹੋ ਜਾਂਦਾ, ਮੈਂ ਕਿਹਾ 6 ਮਹੀਨੇ ਆਪਾਂ ਰੱਖਦੇ ਹਾਂ ਚਲੋ ਕੱਪੜੇ ਫਿਰ ਵੀ ਹੈ ਨਾ, ਤੇ ਪਾਣੀ ਦੇ ਵਿੱਚ ਆਪਾਂ ਵਧੀਆ ਸਾਰੇ ਹੈ ਨਾ ਧੋ ਦਿੱਤੇ ਸੀਗੇ, ਸੁੱਕ ਗਏ ਸੀ। ਮੈਂ ਹੁਣ ਉਰੇ ਤੈਹਾਂ ਕਰਦੀ ਸੀ, ਮੈਨੂੰ ਇਹ ਹੋਇਆ ਵੀ ਚਲੋ ਮੈਂ ਨਾ ਜਲਦੀ ਜਲਦੀ ਸਾਰੇ ਕੰਮ ਕਰਕੇ ਵੀ ਪਹਿਲਾਂ ਤੈਹਾਂ ਕਰ ਦੇਵਾਂ। ਉਰੇ ਇਕੱਲੀ ਰਹਿੰਦੀ ਸੀ ਆਪਣੀ ਮਾਰਨਿੰਗ ਦੀ ਰੋਟੀ ਬਣਾਉਣੀ। ਤੇ ਜਿਹੜੇ ਇੱਧਰਲੀ ਸਾਈਡ ਚਾਰ ਸੂਟ ਪਏ ਸੀ, ਇਹ ਆਪਾਂ ਕਿਸੇ ਭੈਣ ਦੇ ਸਟਿਚਿੰਗ ਕਰਨੇ ਦੇਣੇ ਸੀਗੇ ਆਪਣੇ ਟੇਲਰ ਨੂੰ। ਤੇ ਉਹਨਾਂ ਨੂੰ ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਮੈਂ ਉਹਨਾਂ ਨੂੰ ਨਾ ਰੱਖ ਦੇਵਾਂ ਪਾ ਕੇ, ਠੀਕ ਹੈ ਜੀ। ਤਾਂ ਕਰਕੇ ਮੈਂ ਉਹ ਸੂਟਾਂ ਨੂੰ ਇੱਧਰੋਂ ਆਪਣਾ ਲੈਣ ਚਲੀ ਗਈ ਸੀਗੀ, ਆਪਾਂ ਇੱਧਰੋਂ ਲੈਣ ਚਲੇ ਗਏ ਸੀਗੇ ਕੋਈ ਆਪਣਾ ਬੈਗ, ਉਹਦੇ ਵਿੱਚ ਆਪਾਂ ਪਾ ਕੇ ਰੱਖ ਦਿੰਦੇ ਹਾਂ ਜੀ। ਤੇ ਫਿਰ ਦਿਨੇ ਫੜਾ ਆਵਾਂਗੇ, ਕੰਮ ਕਾਰ ਜਦੋਂ ਆਪਣੇ ਹੈ ਨਾ ਕੰਪਲੀਟ ਹੋ ਗਏ ਨਾ, ਫਿਰ ਆਪਾਂ ਆਪਣੇ ਟੇਲਰ ਨੂੰ ਜਾ ਕੇ ਫੜਾ ਆਵਾਂਗੇ। ਤਾਂ ਕਰਕੇ ਜੀ ਆਪਾਂ ਇਹ ਸੂਟ ਸੀਗੇ, ਬਹੁਤ ਸੋਹਣੇ ਸੂਟ ਸੀਗੇ ਜਿਹੜੇ ਉਹਨਾਂ ਦੀ ਪਸੰਦ ਆ। ਤੇ ਇਹਨਾਂ ਦੀ ਬਸ ਲਾਈਨਿੰਗ ਲਿਆਉਣ ਵਾਲੀ ਰਹਿੰਦੀ ਹੈ। ਮੈਨੂੰ ਇਹ ਆ ਵੀ ਚਲੋ ਲਾਈਨਿੰਗ ਨਾਲ ਦੀ ਨਾਲ ਜਦੋਂ ਘਰੋਂ ਜਾਵਾਂਗੇ ਨਾ ਬਾਹਰ, ਤੇ ਨਾਲ ਦੀ ਨਾਲ ਉੱਥੇ ਆਪਾਂ ਲਾਈਨਿੰਗ ਲੈ ਕੇ ਦੇ ਦਾਂਗੇ, ਹੈ ਨਾ। ਬਾਕੀ ਤਾਂ ਲਾਈਨਿੰਗ ਟੇਲਰ ਕੋਲੋਂ ਆਪਦੇ ਕੋਲੋਂ ਵੀ ਲਾ ਦਿੰਦੇ ਨੇ, ਜੇ ਕਈ ਵਾਰ ਨਹੀਂ ਵੀ ਹੁੰਦੀ ਹੈ ਨਾ, ਨਾਲ ਨਹੀਂ ਮਿਲਦੀ ਹੁੰਦੀ, ਤਾਂ ਆਪਾਂ ਜੀ ਸ਼ੋਪ ਤੋਂ ਲਿਆ ਕੇ ਦੇ ਦਾਂਗੇ, ਠੀਕ ਹੈ ਜੀ, ਲਾਈਨਿੰਗ। ਤੇ ਆਪਾਂ ਸਿਰਫ ਇਕੱਲੇ ਸੂਟ ਹੀ ਸੇਲ ਕਰਦੇ ਹਾਂ ਜੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਗੇ ਅੱਗੇ ਕੰਮ ਵਧੀਆ ਤਰੱਕੀਆਂ ਤੇ ਹੋਊਗਾ, ਫਿਰ ਆਪਾਂ ਲਾਈਨਿੰਗ ਵਗੈਰਾ ਵੀ ਨਾਲ ਹੀ ਰੱਖ ਲਿਆ ਕਰਾਂਗੇ ਲਿਆ ਕੇ, ਠੀਕ ਹੈ ਜੀ। ਤੇ ਉਰੇ ਆਪਾਂ ਸੂਟ ਥੋੜ੍ਹੇ ਜਿਹੇ ਤੈਅ ਕਰ ਦਿੱਤੇ ਸੀ, ਥੋੜ੍ਹੇ ਜਿਹੇ ਕਰਨੇ ਸੀਗੇ। ਅੱਜ ਮੈਂ ਇਹ ਕੰਮਾਂ ਤੋਂ ਫ੍ਰੀ ਹੋ ਗਈ ਸੀ ਵੀ ਚਲੋ ਸਰਦੀਆਂ ਵਾਲੇ, ਮੈਨੂੰ ਇਹ ਸੀਗਾ ਵੀ ਜਿਹੜੀ ਧੁੱਪ ਆ ਨਾ, ਹੁਣ ਵਧੀਆ ਧੁੱਪ ਹੈ ਹੋ ਰਹੀ ਆ, ਕਿਉਂਕਿ ਹੌਲੀ ਹੌਲੀ ਜਿਹੜੇ ਦਿਨ ਨੇ ਛੋਟੇ ਹੁੰਦੇ ਜਾਣਗੇ, ਧੁੱਪ ਆ ਜਿਹੜੀ ਘੱਟਦੀ ਜਾਊ। ਤਾਂ ਕਰਕੇ ਜੀ ਮੈਂ ਧੁੱਪ ਕਰਕੇ ਫ੍ਰੀ ਸੀਗੀ, ਇਹਦੇ ਕਰਕੇ ਨਾ ਮੈਂ ਸਾਰੇ ਕੱਪੜੇ ਮੋਟੇ ਤਾਂ ਕਰਕੇ ਆਪਾਂ ਪਾਣੀ ਰਾਹੀਂ ਕੱਢ ਦਿੱਤੇ। ਤੇ ਇਹਨਾਂ ਦੀਆਂ ਤੈਹਾਂ ਕਰਨ ਲੱਗੇ ਹੋਏ ਸੀ। ਮੈਨੂੰ ਇਹ ਸੀ ਵੀ ਚਲੋ ਤੈਹਾਂ ਕਰਕੇ ਹੈ ਨਾ ਇਹਨਾਂ ਨੂੰ ਸਾਂਭ ਦਈਏ। ਉਦੋਂ ਬਾਅਦ ਦੇ ਵਿੱਚ ਇਕੱਲੀ ਰੋਟੀ ਦਾ ਰਹਿੰਦਾ ਸੀ ਵੀ ਜਦੋਂ ਰੋਟੀ ਹਰਮਨ ਉਹਨਾਂ ਨੇ ਖਾਣੀ ਹੋਊ, ਆਪਾਂ ਉਦੋਂ ਰੋਟੀ ਬਣਾ ਲਾਂਗੇ, ਠੀਕ ਆ ਜੀ। ਤੇ ਮੈਂ ਘਰ ਦੇ ਕੱਪੜੇ ਕੱਲ੍ਹ ਮੋਟੇ ਹੀ ਧੋਤੇ ਸੀ, ਬਸ ਘਰ ਦੇ ਜਿਹੜੇ ਰੂਟੀਨ ਦੇ ਪਾਉਣ ਵਾਲੇ ਕੱਪੜੇ ਹੁੰਦੇ ਨੇ, ਉਹ ਨਹੀਂ ਸੀ ਮੈਂ ਧੋਤੇ। ਮੈਂ ਕਿਹਾ ਚਲੋ ਉਹ ਮੈਂ ਅੱਜ ਕੱਪੜੇ ਤੈਹਾਂ ਕਰਕੇ ਰੈਸਟ ਕਰਕੇ ਕੱਲ੍ਹ ਨੂੰ ਅਗਲੇ ਦਿਨ ਧੋਊਂਗੀ। ਤੈਹਾਂ ਕਰਨੀਆਂ ਵੀ ਬਹੁਤ ਔਖੀਆਂ ਨੇ, ਬਾਹਾਂ ਮੋਢੇ ਰਹਿ ਜਾਂਦੇ ਨੇ ਤੈਹਾਂ ਕਰਦੇ ਕਰਦੇ। ਸੱਚੀ ਮੇਰੇ ਮੋਢੇ ਬਹੁਤ ਜ਼ਿਆਦਾ ਥੱਕ ਚੁੱਕੇ ਸੀਗੇ। ਚਲੋ ਫਿਰ ਵੀ ਮੈਨੂੰ ਇਹ ਹੋਇਆ, ਮੈਂ ਕਿਹਾ ਤੈਹਾਂ ਕਰਕੇ ਰੱਖਦਾ ਹੁਣ ਮੈਂ। ਤੇ ਜਿਹੜਾ ਆਹ ਯੈਲੋ ਸੂਟ ਆ ਮੇਰਾ ਪੀਲਾ, ਪਿਛਲੇ ਸਾਲ ਮੈਂ ਇਹ ਸਮਾਇਆ ਸੀ, ਬਟ ਹਜੇ ਤੱਕ ਪਾਇਆ ਨਹੀਂ ਹੈਗਾ। ਇਹਦੀ ਜਿਹੜੀ ਤਰਪਾਈ ਆ ਉਹ ਕਰਨ ਤੋਂ ਰਹਿੰਦੀ ਆ, ਨਵਾਂ ਹੀ ਪਿਆ ਇਹ ਸੂਟ। ਤੇ ਮੈਂ ਤਾਂ ਕੱਢਿਆ ਇਹਨੂੰ, ਮੈਂ ਕਿਹਾ ਚਲੋ ਤਰਪਾਈ ਕਰ ਲੂੰਗੀ। ਜਿਹੜਾ ਮੇਰਾ ਇਹ ਸੂਟ ਆ ਜੀ, ਮਹਿਰੂਨ ਤੇ ਫਰੋਜੀ ਕਲਰ ਦਾ ਕੰਬੀਨੇਸ਼ਨ, ਇਹ ਮੇਰਾ ਫੇਵਰੇਟ ਸੂਟ ਆ ਜੀ, ਬਹੁਤ ਜ਼ਿਆਦਾ।
ਤੇ ਆਪਾਂ ਇਸ ਸਵੇਰ ਦੇ ਜਿਹੜੇ ਕੰਮ ਨੇ ਕਰ ਰਹੇ ਹਾਂ, ਥੋੜੇ ਜਿਹੇ ਰਹਿੰਦੇ ਨੇ ਬਸ, ਹਨਾ। ਰੋਟੀ ਪਾਣੀ ਵਗੈਰਾ ਖਾ ਲਿਆ ਸੀਗਾ ਤੇ ਹੁਣ ਸੈਲਫ ਵਗੈਰਾ ਜਿਹੜੀ ਉਹ ਸਾਫ਼ ਕਰ ਰਹੇ ਹਾਂਗੇ। ਮੋਟੇ ਕੱਪੜੇ ਸੀਗੇ ਕੱਲ, ਉਹ ਮੈਂ ਕੱਲ ਧੋਤੇ ਸੀ, ਸੁੱਕ ਗਏ ਸੀ ਸਵੇਰੇ, ਫਿਰ ਉਹਨਾਂ ਦੀਆਂ ਤਹਿਆਂ ਕਰਤੀਆਂ, ਕਿਉਂਕਿ ਫਿਰ ਇਹ ਆ ਗਾਹਾਂ ਗਾਹਾਂ ਦਿਨ ਆ ਜਿਹੜੇ ਛੋਟੇ ਹੀ ਹੁੰਦੇ ਜਾਣੇ ਨੇ, ਬਾਕੀ ਧੁੱਪ ਵਗੈਰਾ ਹਨਾ ਜਿਹੜੀ ਘਟਦੀ ਜਾਊ, ਤਾਂ ਕਰਕੇ ਆਪਾਂ ਨੇ ਸਾਰੇ ਚੰਗੀ ਤਰ੍ਹਾਂ ਧੋ ਸਮਾਰ ਕੇ ਤਹਿ ਕਰਕੇ ਰੱਖ ਦਿੱਤੇ ਨੇ। ਟਾਈਮ 11 ਵੱਜ ਗਏ, 11:30, 11 ਵੱਜ ਗਏ ਨੇ। ਤੇ ਦੋ ਅੱਜ ਕੱਪੜੇ ਅੱਜ ਨਹੀਂ ਧੋਤੇ ਪਰ ਕੋਈ ਵੀ ਕੱਪੜੇ। ਮੈਂ ਕੱਲ ਕੱਪੜੇ ਮੋਟੇ ਸੀ ਜਿਹੜੇ ਧੋ ਧੋ ਕੇ ਥੱਕ ਗਈ ਹਨਾ। ਮੈਂ ਕਿਹਾ ਚਲੋ ਅੱਜ ਦੀ ਰੈਸਟ ਕਰਦੀ ਹਾਂ, ਕੱਲ ਨੂੰ ਦੇਖੂੰਗੀ, ਜੇ ਧੋਤੇ ਗਏ ਠੀਕ ਆ, ਨਹੀਂ ਫਿਰ ਅਦਰਵਾਈਜ਼ ਕੱਲ ਤੋਂ ਅਗਲੇ ਦਿਨ ਧੋਵਾਂਗੇ। ਤੇ ਮੈਨੂੰ ਅੱਜ ਇਹ ਆ ਵੀ ਥੋੜੀ ਜਿਹੀਆਂ ਸਫਾਈਆਂ ਕਰਦਾ, ਉਂਝ ਤਾਂ ਸਫਾਈਆਂ ਚਲੋ ਆਪਾਂ ਕਰਦੇ ਹੀ ਆ ਰੋਜ਼ ਹਨਾ, ਤੇ ਇਹ ਵੀ ਕੀਤੀਆਂ ਸੀਗੀਆਂ ਦੀਵਾਲੀ ਨੂੰ, ਪਰ ਫੇਰ ਉਹੋ ਜਿਹਾ ਹੀ ਹੋ ਜਾਂਦਾ ਹਨਾ, ਜਿੰਨੀ ਮਰਜ਼ੀ ਕਰ ਲਓ ਸਫਾਈਆਂ ਤਾਂ। ਤੇ ਹਰਮਨ ਦਾ ਗਿਆ ਜੀ ਟੂਰ ਨੈਨੀਤਾਲ। ਹਰਮਨ, ਨੈਨੀਤਾਲ ਗਿਆ ਨਾ ਟੂਰ ਤੇਰਾ? ਤੇ ਇਹਦਾ ਗਿਆ ਜੀ ਟੂਰ, ਟ੍ਰਿਪ ਗਿਆ ਇਹਦਾ। ਤੇ ਇਹਨੂੰ ਵੀ ਅਸੀਂ ਕਿਹਾ ਸੀ ਵੀ ਤੂੰ ਵੀ ਜਾ ਹਨਾ, ਇਹ ਕਹਿੰਦਾ ਨਹੀਂ ਮੈਂ ਜਾਣਾ ਨਹੀਂ ਹੈਗਾ। ਅਸੀਂ ਤਾਂ ਕਿਹਾ ਸੀ ਵੀ ਤੂੰ ਚਲਿਆ ਜਾ ਹਨਾ, ਘੁੰਮਿਆ। ਇਹ ਕਹਿੰਦਾ ਨਹੀਂ, ਤੇ ਇਹ ਗਿਆ ਨਹੀਂ ਹੈਗਾ, ਤਾਂ ਕਰਕੇ ਜੀ। ਤੇ ਆਪਾਂ ਸੂਟ ਵਗੈਰਾ ਜਿਹੜੇ ਆਪਣੇ ਉਹ ਦੇ ਕੇ ਆਉਣੇ ਆ, 6-7 ਪਏ ਨੇ ਆਪਣੇ, ਇਹਨੂੰ ਟੇਲਰ ਦੀਦੀ ਨੂੰ ਦੇ ਕੇ ਆਉਣੇ ਆ ਸੂਟ। ਹੁਣ ਮੈਂ ਕਿਹਾ ਚਲੋ ਘਰ ਦੇ ਕੰਮ ਕੁਮ ਕਰਕੇ ਨਾ ਫੇਰ ਫੜਾ ਕੇ ਆਉਂਗੀ ਹਨਾ, ਫਿਰ ਭਾਵੇਂ ਟਾਈਮ ਹੀ ਲੱਗ ਜੇ 10-20 ਮਿੰਟ ਵੱਧ, ਫਿਰ ਕੋਈ ਟੈਨਸ਼ਨ ਜਿਹੀ ਨਹੀਂ ਹੁੰਦੀ, ਐਵੇਂ ਹੁੰਦਾ ਵੀ ਚਲੋ ਘਰ ਦੇ ਸਾਰੇ ਕੰਮ ਆਪਣੇ ਕੰਪਲੀਟ ਨੇ ਹਨਾ। ਤੇ ਚਲੋ ਫਿਰ ਦੇ ਕੇ ਪਹਿਲਾਂ ਉਹਨਾਂ ਦੀਆਂ ਲਾਈਨਿੰਗਾਂ ਲੈਣੀਆਂ ਨੇ, ਫਿਰ ਦੇ ਕੇ ਆਉਣੀ ਆ ਆਪਣੇ ਟੇਲਰ ਨੂੰ ਸੂਟ। ਕਰਦੀ ਹਾਂ, ਇੱਕ ਤਾਂ ਥੋੜਾ ਜਿਹਾ ਮਿੱਠਾ ਖਾ ਕੇ ਮੇਰਾ ਸਿਰ ਉੱਠ ਖੜਦਾ, 3 ਦਿਨ ਹੋ ਗਏ ਮੇਰਾ ਸਿਰ ਦੁਖਦੇ ਨੂੰ।
ਤੂੰ ਕਿੱਥੇ ਚਲੀ ਜਾਂਦੀ ਹੈ ਤੇ ਰਾਤ ਨੂੰ ਸੁੱਤਾ ਕਰਦੀ।
ਤੇਰੇ ਬਿਨਾਂ ਸਿਆਏ ਹੋਏ ਮੈਨੂੰ ਲੱਗਦਾ 50,000 ਤੇਰੀ ਅਲਮਾਰੀ 'ਚ ਪਏ ਹੋਣਗੇ।
ਬੀਬੀਆਂ ਭੈਣਾਂ ਨੀ ਸੂਟਾਂ ਨਾਲ ਰਾਜੀ ਦੀਆਂ, ਜੋ ਮਰਜ਼ੀ ਹੋ ਜੇ।
ਤੂੰ ਸੂਟ ਧੂਈ ਜਾ ਕੇ।
ਮੈਂ ਵੀ ਤਾਂ ਕਿਹਾ, ਮੈਂ ਇੰਨੇ ਕੱਪੜੇ ਧੋਤੇ ਨੇ ਕੱਲ੍ਹ ਆਪਦੇ, ਇੰਨੇ ਸੂਟ ਨੇ ਘੱਟੋ ਘੱਟ ਮੇਰੇ ਕੋਲੇ ਸਰਦੀਆਂ ਵਾਲੇ 15 ਸੂਟ ਹੋਣਗੇ ਘਰੇ ਘਰੇ ਪਾਉਣ ਵਾਲੇ।
ਸਾਡੇ ਵਾਲੀ ਤੇ ਧੂਈ ਜਾ ਕੇ। ਹੈ ਮੰਮੀ, ਕਿੱਥੋਂ ਮਿਲੂ ਸੂਟ ਤੇਰਾ?
ਹਾਂ ਪੁੱਤ। ਤੇ ਫੇਰ ਵੀ ਨਾ ਕੱਲ੍ਹ ਜਿਹੜੇ ਆਪਣਾ ਸਟੱਫ ਆਇਆ ਨਵਾਂ ਸੂਟਾਂ ਦਾ ਵਰਕ ਵਾਲਾ ਪਸ਼ਮੀਨਾ ਦਾ, ਉਹਦਾ ਫਿਰ ਵੀ ਮੇਰਾ ਦਿਲ ਕਰਿਆ ਵੀ ਮੈਂ ਉਹ 'ਚ ਦੋ ਤਿੰਨ ਕਲਰ ਸੋਹਣੇ ਲੱਗੇ ਮੈਨੂੰ, ਕਿਉਂਕਿ ਵਰਕ ਆ ਜਿਹੜਾ ਅਲੱਗ ਅਲੱਗ ਆ ਨਾ ਸਾਰੀ ਸੂਟਾਂ ਦਾ, ਸਾਰੀ ਫੈਬਰਿਕ ਦਾ ਵਰਕ ਆ, ਉਹਦੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ।
ਮੰਮੀ, ਕਿੱਥੋਂ ਮਿਲੂ? ਹੈ, ਕਿੱਥੋਂ ਮਿਲੂ ਸੂਟ ਤੇਰਾ? ਮੰਮਾ, ਗੱਲ ਕਰੇ ਇਹਦੇ ਨਾਲ।
ਆ ਗਈ, ਆ ਗਈ। ਤਾਂ ਬੰਦ। ਤੇ ਹੁਣ ਮੇਰੇ ਰਸੋਈ ਦੇ ਕੰਮ ਨੇ ਜਿਹੜੇ ਕੰਪਲੀਟ ਹੋ ਗਏ ਹਨਾ। ਹੁਣ ਮੈਂ ਆਹ ਮਸ਼ੀਨ ਲਿਆਉਣੀ ਆ ਚੱਕ ਕੇ, ਘੱਗਰੇ ਤਿਆਰ ਕਰਦੀ ਹਾਂ ਮਸ਼ੀਨ 'ਤੇ। ਧੁੱਪੇ ਰੱਖੇ ਸੀ, ਕਾਫੀ ਦਿਨ ਹੋ ਗਏ। ਆਹ ਤਾਂ ਡੌਗੀ ਨਾਲ ਨਾਲ ਹੀ ਰਹਿੰਦਾ। ਧੁੱਪ ਬਹੁਤ ਤੇਜ਼ ਆ ਨਾ, ਸਵੇਰੇ ਤਾਂ, ਸਵੇਰ ਸ਼ਾਮ ਦੀ ਠੰਡ ਹੁੰਦੀ ਆ ਤੇ ਗਰਮੀ ਹੁੰਦੀ ਬਹੁਤ ਜ਼ਿਆਦਾ। ਤੇ ਅੱਜ ਮੈਂ ਛੇਤੀ ਛੇਤੀ ਕੰਮ ਕਰ ਲਿਆ, ਮੈਂ ਕਿਹਾ ਘੱਗਰੇ ਬਣਾਉਂਗੀ, ਘੱਗਰੇ ਬਣਾਉਂਗੀ ਮੈਂ ਆਹ ਕੱਪੜਿਆਂ ਦੇ। ਆਹ ਕਲਰ ਨੇ ਆਪਣੇ ਕੋਲ ਚਾਰ ਕਲਰ ਨੇ। ਇੱਕ ਆਹ ਫਰੋਜੀ, ਉਹ ਤੇ ਪਿੱਛੇ ਖੜ ਜਾ ਜਦ ਮੈਂ ਮੇਰੀ ਵੀ ਲੈ ਲੈ ਫਿਰ ਸ਼ੋਰਟ ਸਾਫ ਆ ਰਹੀ ਹੈ ਵਧੀਆ ਨਾ। ਤੇ ਇੱਕ ਬਣਾਉਂਗੀ ਜੀ ਫਰੋਜੀ ਦਾ ਮੈਂ ਘੱਗਰਾ, ਠੀਕ ਆ। ਤੇ ਇੱਕ ਬਣਾਵਾਂਗੇ ਆਪਾਂ ਔਰੰਜ ਕਲਰ ਦਾ, ਇੱਕ ਬਲੈਕ ਦਾ, ਤੇ ਇੱਕ ਬਣਾਵਾਂਗੇ ਗਾਜਰੀ ਜਿਹੇ ਕਲਰ ਦਾ, ਇੱਕ ਬਣਾਵਾਂਗੇ ਜੀ ਆਪਾਂ ਮਹਿਰੂਨ, ਠੀਕ ਆ। ਆਪਾਂ ਆਹ ਪਹਿਲਾਂ ਅੱਜ ਇਹਨਾਂ ਦੇ ਘੱਗਰੇ ਬਣਾ ਰਹੇ ਹਾਂ, ਇਹਨਾਂ ਦੇ ਉੱਪਰ ਲੈਸਾਂ ਵਗੈਰਾ ਲਾ ਕੇ। ਤੁਹਾਨੂੰ ਲੈਸਾਂ ਵੀ ਮੈਂ ਦਿਖਾਉਣੀ ਆ ਵੇਟ। ਜਦੋਂ ਤਿਆਰ ਹੋ ਗਏ ਨਾ ਉਦੋਂ ਹੀ ਦਿਖਾਵਾਂਗੇ ਆਪਾਂ ਸਾਰੇ, ਠੀਕ ਹੈ ਜੀ। ਜਦੋਂ ਰੈਡੀ ਹੋ ਗਏ ਉਦੋਂ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਆਪਾਂ। ਹਾਂਜੀ, ਤੇ ਆਪਾਂ ਉਰੇ ਬਣਾ ਰਹੇ ਸੀਗੇ, ਮਤਲਬ ਸੋਚ ਰਹੇ ਸੀ ਘੱਗਰੇ ਬਣਾਉਣ ਦੀ, ਕਿਉਂਕਿ ਮੇਰੇ ਕੰਮ ਨੇ ਜਿਹੜੇ ਕੰਪਲੀਟ ਹੋ ਗਏ ਸੀਗੇ, ਟਾਈਮ ਹੋ ਗਏ 12:30, 1 ਵੱਜ ਗਿਆ। ਫਿਰ ਮੈਨੂੰ ਇਹ ਹੈ, ਮੈਂ ਕਿਹਾ ਚਲੋ ਘੱਗਰੇ ਬਣਾ ਦਿੰਦੀ ਹਾਂ। ਮੈਂ ਅੱਜ ਦੇਖਦੀ ਹਾਂ ਜੀ, ਪਹਿਲਾਂ ਘੱਗਰਾ ਬਣਾਉਂਗੀ ਫਰੋਜੀ, ਕਿਉਂਕਿ 1 ਘੰਟੇ ਦੇ ਵਿੱਚ ਘੱਗਰਾ, ਬਾਕੀ ਚਲੋ ਲੈਸਾਂ 'ਤੇ ਡਿਪੈਂਡ ਆ ਹੈ ਨਾ ਵੀ ਕਿੰਨਾ ਕੁ ਟਾਈਮ, ਕਿਹੜੀਆਂ ਲੈਸਾਂ, ਕਿਹੜੇ ਡਿਜ਼ਾਈਨ ਆਪਾਂ ਨੇ ਪਾਉਣੇ। ਨਵੇਂ ਨਵੇਂ ਡਿਜ਼ਾਈਨ ਪਾ ਕੇ ਵਧੀਆ ਵਧੀਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੇ ਘੱਗਰੇ ਜਦੋਂ ਰੈਡੀ ਹੋ ਗਏ ਆਪਣੇ, ਠੀਕ ਆ ਜੀ। ਤੇ ਜਿਹੜਾ ਅੱਜ ਦਾ ਵੀਡੀਓ ਵਲੋਗ ਆਪਣਾ ਅੱਜ ਦਾ ਇੰਨਾ ਕੁ ਸੀਗਾ। ਪਲੀਜ਼ ਤੁਸੀਂ ਵੀਡੀਓ ਵਲੋਗ ਨੂੰ ਆਪਣੇ ਨੂੰ ਅੱਜ ਦਾ ਇੰਜੋਏ ਕਰਿਓ ਤੇ ਕੱਲ੍ਹ ਨੂੰ ਨਵੇਂ ਵਲੋਗ ਨਾਲ ਆਪਾਂ ਮਿਲਾਂਗੇ ਜੀ। ਓਨੇ ਟਾਈਮ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।